ਐਸਡੀਐਮ ਸਾਹਿਬ ਦੇ ਬੰਦਿਆਂ ਨੇ ਸ- ਜਿੰਨੀ ਫੀਸ ਕਹੀ ਓਨੀ ਭਰਵਾਈ ਇਹਨਾਂ ਨੇ, ਜਦ ਕਿ ਜੇ ਕੋਈ ਅਹ, ਕੋਈ ਫੰਡਾ ਸੀਗਾ, ਜੇ ਕੋਈ ਵੱਧ ਘੱਟ ਕਰਨੀ ਸੀ ਤਾਂ ਉਹ ਦੱਸਣਾ ਚਾਹੀਦਾ ਸੀ। ਜਿੰਨੀ ਫੀਸ ਕਹੀ ਉਹਨਾਂ ਨੇ ਅਕੋਰਡਿੰਗ ਐਸਡੀਐਮ ਸਾਹਿਬ ਨੇ ਖੁਦ ਵੀ ਕਿਹਾ ਬਿਲਕੁਲ ਓਕੇ ਆ, ਤੁਹਾਡੇ ਪਾਰਟੀਆਂ ਦੇ ਸਾਰਿਆਂ ਦੇ ਕਾਗਜ਼ ਓਕੇ ਆ, ਸਿਰਫ ਇੱਕ ਬੀਜੇਪੀ ਨੂੰ ਛੱਡ ਕੇ ਉਹ ਕੈਂਸਲੇਸ਼ਨ ਹੋਈ ਆ। ਉਸ ਤੋਂ ਬਾਅਦ ਅਗਲੇ ਦਿਨ ਇਹ ਇਹ ਨਿਊਜ਼ ਆਉਂਦੀ ਹੈ ਵੀ ਇਹ ਸਾਰੀਆਂ ਪਾਰਟੀਆਂ ਦੇ ਕਾਗਜ਼ ਰੱਦ ਕਰ ਦਿੱਤੇ ਗਏ ਆ। ਇਹ ਸਰਾਸਰ ਧੱਕਾ ਹੈ, ਡੈਮੋਕ੍ਰੇਸੀ ਦਾ ਅਸੈਸੀਨੇਸ਼ਨ ਹੈ ਪੰ- ਮਲੋਟ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ। This is the assassination of democracy. ਇਹ ਜਿਹੜਾ ਕਾਰਾ ਕੀਤਾ ਪੰਜਾਬ ਸਰਕਾਰ ਨੇ, ਬਹੁਤ ਮਾੜਾ ਕੀਤਾ। ਦੋ ਹਜ਼ਾਰ ਬਾਈ ਸਰਕਾਰ ਨੇ ਬਹੁਤ ਮਾੜਾ ਕੀਤਾ। ਦੋ ਹਜ਼ਾਰ ਬਾਈ ਦੀ ਜਿਹੜੀ ਚੋਣ ਇਹਨਾਂ ਨੇ ਲੜੀ ਸੀ, ਇੱਕ ਨਾਰਾ ਲਾਇਆ ਸੀ ਇਨਕਲਾਬ। ਇਨਕਲਾਬ ਤਾਂ ਨਹੀਂ ਹੈ ਇੱਥੇ ਪੰਜਾਬ ਦੇ ਵਿੱਚ, ਦੂਜਾ ਇਨਕਲਾਬ ਸ਼ੁਰੂ ਹੋ ਗਿਆ ਧੱਕੇ ਵਾਲਾ। ਜਿਹੜੀਆਂ ਪਿਛਲੀਆਂ ਸਰਕਾਰਾਂ ਜਿਨ੍ਹਾਂ ਦੀ ਟੈਂਡੈਂਸੀ ਉਹਦੀ ਸੀ, ਉਹ ਕਰਦੇ ਰਹੇ ਆ। ਮੈਂ ਕਿਸੇ ਦਾ ਨਾਂ ਨਹੀਂ ਲੈਂਦਾਗਾ, ਪਰ ਕਾਂਗਰਸ ਇੱਕ ਸੈਕੂਲਰ ਪਾਰਟੀ ਸੀ, ਕਿਸੇ ਦਾ ਅੱਜ ਤੱਕ ਵੀ ਕਿਸੇ ਦੇ ਰੱਦ ਨਹੀਂ ਕੀਤੇ ਕਾਂਗਰਸ।
ਪਹਿਲਾ ਪੰਚਾਇਤ
ਜੇ ਕਿ ਉਹਦੀ ਪੋਜੀਸ਼ਨ ਕਮਜ਼ੋਰ ਸੀ, ਉਹਨਾਂ ਦੀ ਬੌਖਲਾਹਟ ਦੀ ਨਿਸ਼ਾਨੀ ਹੈ। It's a biggest slur on the face of democracy. ਬੜਾ ਧੱਬਾ ਹੈ ਲੋਕਤੰਤਰ ਤੇ ਔਰ it's murder of democracy ਹੈ, rather shame on the face of ਪ੍ਰਸ਼ਾਸਨ, ਐਡਮਿਨਿਸਟ੍ਰੇਸ਼ਨ। ਇਹ ਬੜੀ ਸ਼ਰਮਨਾਕ ਗੱਲ ਹੈ ਪ੍ਰਸ਼ਾਸਨ ਦੇ ਚਿਹਰੇ ਤੇ ਕਿ ਰੀਜ਼ਨ ਕੀ ਦਿੱਤਾ ਆ ਕਿ ਜੀ ਤੁਹਾਡੀਆਂ ਰਸੀਦਾਂ ਗਲਤ ਹੈ। ਮੇਰੀ ਸੁਣੋ ਗੱਲ, ਮੈਂ ਫਾਰਮ ਭਰਿਆ, ਕ੍ਰਾਸ ਚੈੱਕ ਕੀਤਾ, ਗਲਤੀ ਦੀ ਕੋਈ ਗੁੰਜਾਇਸ਼ ਨਹੀਂ ਸੀ। ਸਾਡੇ ਬੰਦੇ ਜਾ ਕੇ ਵੀ ਆਏ ਕਿ ਸਹੀ ਪਾਇਆ ਗਿਆ ਜੀ।
ਉਹ ਇੱਥੋਂ ਦੇ ਮੰਤਰੀ ਵੀ ਨੇ ਕਿ
ਉਹ ਮੰਤਰੀ ਸਾਰੇ ਰਲੇ ਹੋਏ ਯਾਰ, ਸਾਰੇ ਇਹ ਬੁਖਲਾਹਟ ਦੀ ਨਿਸ਼ਾਨੀ। ਅੱਜ ਨੇ ਅੱਜ ਇਲੈਕਸ਼ਨ ਕਰਾ ਲਓ ਦੁਬਾਰੇ, ਜੇ ਦਸ ਹਜ਼ਾਰ ਵੋਟ ਪਏ ਤਾਂ ਕਹਿੰਦੀ ਬਸ ਪਤਾ ਹੀ ਹੈ।
ਮਲੋਟ ਦੇ ਵਿੱਚ ਜਿੱਥੇ ਕਿ ਨਗਰ ਕੌਂਸਲ ਦੇ ਚੁਣਾਵਾਂ ਨੂੰ ਲੈ ਕੇ ਵਾ- ਵਾਰਡ ਨੰਬਰ ਬਾਰਾਂ ਦਾ ਬਾਈ ਇਲੈਕਸ਼ਨ ਹੋਣਾ ਸੀ, ਤਾਂ ਉੱਥੇ ਕੱਲ ਜਿਹੜਾ ਵੱਡਾ ਹੰਗਾਮਾ ਹੋਇਆ ਉਹ ਸਭ ਨੇ ਦੇਖਿਆ। ਹੰਗਾਮੇ ਤੋਂ ਬਾਅਦ ਕਿਸ ਤਰ੍ਹਾਂ ਦੀਆਂ ਤਸਵੀਰਾਂ ਨੇ ਦਿਖਾ ਦਿੰਦੇ ਆ। ਮਲੋਟ ਦੇ ਵਿੱਚ ਰੋਡ ਤੇ ਬੈਠੇ ਚਾਹੇ ਉਹ ਤਿੰਨੋਂ ਪਾਰਟੀਆਂ ਦੇ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਉਹ ਅਕਾਲੀ ਹੋਣ, ਚਾਹੇ ਉਹ ਬੀਜੇਪੀ ਦੇ ਲ- ਜਿਹੜੇ ਤਮਾਮ ਕਾਰਜਕਰਤਾ ਜਾਂ ਨੇਤਾ ਹੋਣ, ਉਹ ਸਾਰੇ ਸੜਕਾਂ ਤੇ ਉਤਰੇ ਨੇ। ਅਕਸਰ ਸੜਕਾਂ ਤੇ ਕਿਉਂ ਉਤਰੇ ਨੇ, ਉਹਦਾ ਕਾਰਨ ਦੱਸ ਦਿੰਦੇ ਸੜਕਾਂ ਤੇ ਉਤਰਨ ਦਾ ਕਿ ਆਮ ਆਦਮੀ ਪਾਰਟੀ ਦੇ ਖਿਲਾਫ ਇਹ ਤਿੰਨਾਂ ਪਾਰਟੀਆਂ ਦਾ ਜਿਹੜਾ ਰੋਸ਼ ਹੈ ਉਹ ਸਾਹਮਣੇ ਆਇਆ ਹੈ। ਆਖਿਰਕਾਰ ਕੀ ਕਾਰਨ ਹੈ, ਉਹ ਵੀ ਤੁਹਾਨੂੰ ਦਿਖਾਣੇ ਆ, ਉਹ ਵੀ ਤੁਹਾਨੂੰ ਗੱਲਾਂ ਬਾਤਾਂ ਸੁਣਾਉਂਦੇ ਹਾਂ। ਅਕਸਰ ਕੀ ਨੇਤਿਆਂ ਦਾ ਕਹਿਣਾ ਹੈ, ਕਿਸ ਤਰ੍ਹਾਂ ਦੇ ਕੀ ਗੱਲਬਾਤ ਹੋਈ ਹੈ, ਤਾਂ ਉਹਨਾਂ ਦੇ ਉੱਤੇ ਗੱਲਬਾਤ ਕਰਨ ਦਾ ਜਿਹੜਾ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਖੇੜਾ ਜੀ ਹੈ। ਖੇੜਾ ਜੀ, ਕਿਸ ਤਰ੍ਹਾਂ ਦਾ ਜਿਹੜਾ ਗੱਲਬਾਤ ਹੈ ਉਹ ਕ- ਕੀ ਮਾਮਲਾ ਹੋਇਆ ਕੱਲ ਜਾਂ ਪਹਿਲਾਂ ਹੰਗਾਮਾ ਹੋਇਆ ਸੜਕ ਤੇ ਆ ਕੇ?
ਇੱਕੀ ਫਰਵਰੀ ਨੂੰ ਸਾਡੇ ਜਿਮਨੀ ਚੋਣ ਸੀ ਬਾਰਾਂ ਨੰਬਰ ਵਾਰਡ ਦੀ। ਰਾਮ ਸਿੰਘ ਜੀ ਉੱਥੇ ਪ੍ਰਧਾਨ ਹੁੰਦੇ ਸੀ ਪਹਿਲਾਂ, ਉਹ ਐਕਸਪਾਇਰ ਹੋ ਗਏ ਸੀ, ਉਹ ਸੀਟ ਖਾਲੀ ਹੋ ਗਈ ਸੀ। ਵਿਦਇਨ ਛੇ ਮੰਥ ਤੁਹਾਨੂੰ ਪਤਾ ਜੋ ਰੂਲ ਐਂਡ ਰੈਗੂਲੇਸ਼ਨ ਹੈ, ਉਹ ਚੋਣ ਹੁੰਦੀ ਹੈ ਜੋ ਸੰਵਿਧਾਨ ਦੇ ਮੁਤਾਬਕ ਪਰ ਇੱਕੀ ਦਸ- ਜਿਹੜੀ ਆ ਇੱਕੀ ਤਰੀਕ ਸੀਗੀ ਜਦੋਂ ਨੋਮੀਨੇਸ਼ਨ ਫਾਈਲ ਹੋਏ ਆ, ਨੋਮੀਨੇਸ਼ਨ ਫਾਈਲ ਹੋਣ ਤੋਂ ਬਾਅਦ ਐਸਡੀਐਮ ਸਾਹਿਬ ਦੇ ਬੰਦਿਆਂ ਨੇ ਸ- ਜਿੰਨੀ ਫੀਸ ਕਹੀ ਓਨੀ ਭਰਵਾਈ ਇਹਨਾਂ ਨੇ, ਜਦ ਕਿ ਜੇ ਕੋਈ ਅਹ, ਕੋਈ ਫੰਡਾ ਸੀਗਾ, ਜੇ ਕੋਈ ਵੱਧ ਘੱਟ ਕਰਨੀ ਸੀ ਤਾਂ ਉਹ ਦੱਸਣਾ ਚਾਹੀਦਾ ਸੀ।
ਜੀ।
ਜਿੰਨੀ ਫੀਸ ਕੋਈ ਉਹਨਾਂ ਨੇ ਅਕੋਰਡਿੰਗ ਐਸਡੀਐਮ ਸਾਹਿਬ ਨੇ ਖੁਦ ਵੀ ਕਿਹਾ ਬਿਲਕੁਲ ਓਕੇ ਆ, ਤੁਹਾਡੇ ਪਾਰਟੀਆਂ ਦੇ ਸਾਰਿਆਂ ਦੇ ਕਾਗਜ਼ ਓਕੇ ਆ, ਸਿਰਫ ਇੱਕ ਬੀਜੇਪੀ ਨੂੰ ਛੱਡ ਕੇ ਉਹ ਕੈਂਸਲੇਸ਼ਨ ਹੋਈ ਆ। ਉਸ ਤੋਂ ਬਾਅਦ ਅਗਲੇ ਦਿਨ ਇਹ ਇਹ ਨਿਊਜ਼ ਆਉਂਦੀ ਹੈ ਵੀ ਇਹ ਸਾਰੀਆਂ ਪਾਰਟੀਆਂ ਦੇ ਕਾਗਜ਼ ਰੱਦ ਕਰ ਦਿੱਤੇ ਗਏ ਆ। ਇਹ ਸਰਾਸਰ ਧੱਕਾ ਹੈ, ਡੈਮੋਕ੍ਰੇਸੀ ਦਾ ਅਸੈਸੀਨੇਸ਼ਨ ਹੈ ਪੰ- ਮਲੋਟ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ। This is the assassination of democracy. ਇਹ ਜਿਹੜਾ ਕਾਰਾ ਕੀਤਾ ਪੰਜਾਬ ਸਰਕਾਰ ਨੇ, ਬਹੁਤ ਮਾੜਾ ਕੀਤਾ। ਦੋ ਹਜ਼ਾਰ ਬਾਈ ਦੀ ਜਿਹੜੀ ਚੋਣ ਇਹਨਾਂ ਨੇ ਲੜੀ ਸੀ, ਇੱਕ ਨਾਰਾ ਲਾਇਆ ਸੀ ਇਨਕਲਾਬ। ਇਨਕਲਾਬ ਤਾਂ ਨਹੀਂ ਹੋਇਆ ਇੱਥੇ ਪੰਜਾਬ ਦੇ ਵਿੱਚ, ਦੂਜਾ ਇਨਕਲਾਬ ਸ਼ੁਰੂ ਹੋ ਗਿਆ ਧੱਕੇ ਵਾਲਾ। ਜਿਹੜੀਆਂ ਪਿਛਲੀਆਂ ਸਰਕਾਰਾਂ ਜਿਨ੍ਹਾਂ ਦੀ ਟੈਂਡੈਂਸੀ ਉਹ ਜੀ ਸੀ, ਉਹ ਕਰਦੇ ਰਹੇ ਆ। ਮੈਂ ਕਿਸੇ ਦਾ ਨਾਂ ਨਹੀਂ ਲੈਂਦਾ ਗਾ, ਪਰ ਕਾਂਗਰਸ ਇੱਕ ਸੈਕੂਲਰ ਪਾਰਟੀ ਸੀ, ਕਿਸੇ ਦਾ ਅੱਜ ਤੱਕ ਵੀ ਕਿਸੇ ਦੇ ਰੱਦ ਨਹੀਂ ਕੀਤੇ ਕਾਂਗਰਸ।
ਪਹਿਲਾਂ ਪੰਚਾਇਤਾਂ ਨਾਲ ਧੱਕਾ ਹੋਇਆ ਤਾਂ ਕਾਂਗਰਸ ਵੀ ਹਾਈ ਕੋਰਟ ਦੇ ਵਿੱਚ ਗਈ ਸੀ। ਅਕਸਰ ਹੁਣ ਵੀ ਹਾਈ ਕੋਰਟ ਦਾ ਦਰਵਾਜ਼ਾ ਖੜਕਾ
ਹੁਣ ਵੀ ਹੁਣ ਵੀ ਅਸੀਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ, ਇਲੈਕਸ਼ਨ ਕਮਿਸ਼ਨ ਨੂੰ ਵੀ ਮੇਲ ਪਾਵਾਂਗੇ, ਅਸੀਂ ਪਿੱਛੇ ਨਹੀਂ ਹਟਾਂਗੇ ਤੇ ਪਾਰਟੀ ਅਸੀਂ ਐਸਡੀਐਮ ਨੂੰ ਵੀ ਬਣਾਵਾਂਗੇ ਨਾਲ। ਜੇ ਐਸਡੀਐਮ ਸਾਹਿਬ ਸਰਕਾਰ ਦੇ ਅੰਡਰ ਚੱਲ ਰਹੇ ਆ ਤੇ ਉਹ ਪਾਰਟੀ ਉਹਨਾਂ ਨੂੰ ਵੀ ਬਣਾਇਆ ਜਾਊਗਾ। ਜਿਹੜਾ ਵੀ ਉਸ ਮੁਲਾਜ਼ਮ ਹੈ, ਅਸੀਂ ਉਹਨੂੰ ਵੀ ਘੇਰਾਂਗੇ, ਅਸੀਂ ਉਹਦਾ ਘਿਰਾਓ ਕਰਾਂਗੇ, ਅਸੀਂ ਉਹਦਾ ਘਿਰਾਓ ਕਰਾਂਗੇ। ਹੁਣ ਆਉਣ ਵਾਲਾ ਸਮਾਂ ਹੀ ਦੱਸੂਗਾ ਵੀ ਕੀ ਹੁੰਦਾ ਹੈ। ਇਹਦਾ ਅਸਰ ਹੋਣ ਵਾਲੀ ਛੱਬੀ ਚ ਵੀ ਪੈਣਾ ਹੈ, ਸਾਡੇ ਐਮਸੀ ਇਲੈਕਸ਼ਨਾਂ ਦੇ ਵਿੱਚ, ਤੇ ਸਤਾਈ ਦੇ ਵਿੱਚ ਇਹਦਾ ਖਾਤਮਾ ਆਜੂ ਆਮ ਆਦਮੀ ਪਾਰਟੀ ਦਾ।
ਤਾਂ ਬਿਲਕੁਲ ਵਕੀਲ ਸਾਹਿਬ, ਕੀ ਪੂਰਾ ਮਾਮਲਾ ਹੈ ਅਕਸਰ?
ਇਹ ਜੀ ਸਾਡੇ ਬਾਈ ਇਲੈਕਸ਼ਨ ਹੋਣ ਜਾ ਰਿਹਾ ਸੀਗਾ ਆਉਣ ਵਾਲੀ ਇੱਕੀ ਤਰੀਕ ਨੂੰ, ਉਹਦੇ ਸੰਬੰਧ ਇਲੈਕਸ਼ਨ ਸੀ ਔਰ ਸਾਡੀ ਸਕਰੀਨਿੰਗ ਕਮੇਟੀ ਨੇ ਸਾਰਾ ਇਹ ਫੈਸਲਾ ਕਰਕੇ ਔਨ ਮੈਰਿਟ ਤੇ ਅਸੀਂ ਇੱਕ ਵਧੀਆ ਯੋਗ ਕੈਂਡੀਡੇਟ ਦਿੱਤਾ ਸੀ। ਸਾਡੀ ਪੋਜੀਸ਼ਨ ਬੜੀ ਬਿਹਤਰ ਸੀ ਔਰ ਜਿਹੜੀ ਰੂਲਿੰਗ ਪਾਰਟੀ ਹੈ, ਐਂਟੀ ਇਨਕੰਬੈਂਸੀ ਫੈਕਟਰ, ਉਹਨਾਂ ਕੋਲੇ ਬੰਦਾ ਨਹੀਂ ਸੀ, ਬੰਦਾ ਵੀ ਆਊਟ ਆਫ ਆਰਡਰ ਲੈਂਦਾ, ਜਿਹੜਾ ਕਿ ਉਹਦੀ ਪੋਜੀਸ਼ਨ ਕਮਜ਼ੋਰ ਸੀ। ਉਹਨਾਂ ਦੀ ਬੁਖਲਾਹਟ ਦੀ ਨਿਸ਼ਾਨੀ ਹੈ ਇਹ। It's a biggest slur on the face of democracy. ਬੜਾ ਧੱਬਾ ਹੈ ਲੋਕਤੰਤਰ ਤੇ ਔਰ it's murder of democracy ਹੈ, rather shame on the face of ਪ੍ਰਸ਼ਾਸਨ, ਐਡਮਿਨਿਸਟ੍ਰੇਸ਼ਨ ਹੈ।
ਇਹ ਬੜੀ ਸ਼ਰਮਨਾਕ ਗੱਲ ਹੈ ਪ੍ਰਸ਼ਾਸਨ ਦੇ ਚਿਹਰੇ ਤੇ ਕਿ ਰੀਜ਼ਨ ਕੀ ਦਿੱਤਾ ਹੈ ਕਿ ਜੀ ਤੁਹਾਡੀਆਂ ਰਸੀਦਾਂ ਗਲਤ ਹੈ। ਮੇਰੀ ਸੁਣੋ ਗੱਲ, ਮੈਂ ਫਾਰਮ ਭਰਿਆ, ਕ੍ਰਾਸ ਚੈੱਕ ਕੀਤਾ, ਗਲਤੀ ਦੀ ਕੋਈ ਗੁੰਜਾਇਸ਼ ਨਹੀਂ ਸੀ। ਸਾਡੇ ਬੰਦੇ ਜਾ ਕੇ ਵੀ ਆਏ ਕਿ ਸਹੀ ਪਾਇਆ ਗਿਆ ਜੀ। ਉਹ ਦੋ ਘੰਟੇ ਬਾਅਦ ਰਸੀਦ ਉਹਦੇ ਲਿਸਟ ਲਾਤੀ ਜੀ, ਫੋਨ ਬੰਦ ਕਰਕੇ ਬਹਿ ਗਏ। ਕਾਰਨ ਕੀ ਸੀਗਾ? ਕਿ ਜੀ ਰਸੀਦਾਂ ਗਲਤ ਹੈ। ਉਹ ਰੀਜ਼ਨ ਦਾ ਚਾਹੀਦਾ ਦੇ ਦਿਓ ਯਾਰ, ਤੁਹਾਡੇ ਸਰਕਾਰੀ ਬੰਦੇ ਰਸੀਦਾਂ ਕੱਟ ਰਹੇ ਆ, ਘੱਟ ਫੀਸ ਵਾਲੀ ਗਲਤ ਰਸੀਦ ਕਿਵੇਂ ਕੱਟ ਦੇਣਗੇ? ਉਹ ਹਦਾਇਤਾਂ ਤੋਂ ਬਾਹਰ ਕਿਵੇਂ ਚਲੇ ਜਾਣਗੇ? ਸੋ ਇਹ ਮਜ਼ਾਕ ਹੈ।
ਸਮਝਦੇ ਕੀ ਹੋ, ਇੱਥੋਂ ਦੇ ਮੰਤਰੀ ਵੀ ਨੇ ਕੀ?
ਉਹ ਮੰਤਰੀ ਸਾਰੇ ਰਲੇ ਹੋਏ ਯਾਰ, ਸਾਰੇ ਇਹ ਬੁਖਲਾਹਟ ਦੀ ਨਿਸ਼ਾਨੀ। ਅੱਜ ਇਹਨਾਂ ਨੂੰ ਅੱਜ ਇਲੈਕਸ਼ਨ ਕਰਾ ਲਓ ਦੁਬਾਰੇ, ਜੇ ਦਸ ਹਜ਼ਾਰ ਵੋਟ ਪਏ ਤਾਂ ਕਹਦੀ ਪਤਾ ਹੀ ਹੈ ਜੋ ਕਰ ਰਹੇ।
ਇਹਨਾਂ ਸਾਲਾਂ ਦੇ ਵਿੱਚ ਤਾਂ ਮੰਤਰੀ ਸਾਰੇ ਰਲੇ ਹੋਏ ਨੇ, ਤਾਂ ਉੱਥੇ ਕਾਂਗਰਸ ਦੇ ਮੇਰੇ ਨਾਲ ਹੋਰ ਵੀ ਨੇ। ਸਰ, ਕੀ ਲੱਗਦਾ ਪੂਰਾ ਮਾਮਲਾ ਕੀ ਹੈ? ਅਕਸਰ ਹੈ ਤੁਸੀਂ ਹਾਈ ਕੋਰਟ ਦੇ ਵਿੱਚ ਦਾ ਦਰਵਾਜ਼ਾ ਵੀ ਖੜਕਾਇਆ, ਕੱਲ ਹੰਗਾਮਾ ਹੋਇਆ।
ਸਰ, ਇਹ ਨਾ ਬਹੁਤ ਵੱਡੀ ਧੱਕੇਸ਼ਾਹੀ ਹੋਈ ਹੈ। ਜੋ ਲੋਕ ਇੰਨੀਆਂ ਉਮੀਦਾਂ ਸੀ ਨਾ ਝਾੜੂ ਵਾਲਿਆਂ ਤੋਂ, ਚਲੋ ਅਸੀਂ ਤਾਂ ਆਪੋਜੀਸ਼ਨ ਵਾਲੇ ਆ, ਪਰ ਲੋਕ ਹੈਰਾਨ ਨੇ। ਅਸੀਂ ਬਾਜ਼ਾਰ ਦੇ ਵਿੱਚ ਜਾਂਦੇ, ਉਹ ਕਹਿੰਦੇ ਝਾੜੂ ਵਾਲਿਆਂ ਨੇ ਇਹੋ ਜਿਹਾ ਧੱਕਾ ਕਰਤਾ। ਇਹਦਾ ਕਾਰਨ ਕੀ ਹੈ? ਦੋ ਹਜ਼ਾਰ ਇੱਕੀ ਦੀ ਜਨਵਰੀ 'ਚ ਐਮਸੀ ਦੀਆਂ ਚੋਣਾਂ ਹੋਈਆਂ ਸੀ, ਕਾਂਗਰਸ ਪਾਰਟੀ ਦੀ ਸਰਕਾਰ ਸੀ, ਬਿਲਕੁਲ ਫੇਅਰ ਇਲੈਕਸ਼ਨ ਹੋਏ। ਸਾਡਾ ਇੱਕ ਕੈਂਡੀਡੇਟ ਉਮੀਦਵਾਰ ਜੰਗਬਾਜ ਸ਼ਰਮਾ ਇੱਕ ਵੋਟ ਤੋਂ ਹਾਰਿਆ, ਹਾਰ ਗਿਆ ਕਾਂਗਰਸ ਦੀ ਸਰਕਾਰ 'ਚ। ਪਰ ਅੱਜ ਦੀ ਤਰੀਕ ਦੇ ਵਿੱਚ ਤੁਸੀਂ ਵੇਖੋ, ਤਿੰਨੇ ਉਮੀਦਵਾਰ, ਤਿੰਨੇ ਦੇ ਬਹਾਨੇ, ਤਿੰਨਾਂ ਦੀ ਰਸੀਦ ਫੇਲ ਹੋ ਗਈ। ਤੇ ਦੇਖੋ, ਇੰਨਾ ਵੱਡਾ ਕਾਲ, ਲੋਕਤੰਤਰ ਦਾ ਕਤਲ, ਇਹ ਉਮੀਦ ਨਹੀਂ ਸੀ।
ਪਰ ਕਿਹਾ ਜਾ ਰਿਹਾ ਪਰ ਕਿਹਾ ਜਾ ਰਿਹਾ ਰਾਮ ਸਿੰਘ ਜੀ ਨੂੰ ਤਾਂ ਸ਼ਰਧਾਂਜਲੀ ਦੀ ਗੱਲ ਹੁੰਦੀ ਪਈ ਸੀ, ਪਰ ਇਹ ਤਾਂ ਮਾਮਲਾ ਹੀ ਕੁਝ ਹੋਰ ਹੈ।
ਤੇ ਦੇਖੋ, ਰਾਮ ਸਿੰਘ ਜੀ ਨੂੰ ਸ਼ਰਧਾਂਜਲੀ ਦੀ ਗੱਲ ਜਿਹੜੇ ਲੀਡਰ ਕਰ ਰਹੇ ਸਨ, ਉਹਨਾਂ ਦੀ ਪਾਰਟੀ ਨੇ ਹੀ ਅਨਾਉਂਸ ਕੀਤਾ ਨਾ। ਉਹਨਾਂ ਦੀ ਪਾਰਟੀ ਨੇ ਸਭ ਤੋਂ ਪਹਿਲਾਂ ਕਿਹਾ ਅਸੀਂ ਤਾਂ ਇਲੈਕਸ਼ਨ ਲੜਨਾ। ਸਾਡੀ ਤਾਂ ਫਿਰ ਮਜਬੂਰੀ ਬਣ ਗਈ। ਅਸੀਂ ਤਾਂ ਰਾਮ ਸਿੰਘ ਜੀ ਨੂੰ ਸ਼ਰਧਾਂਜਲੀ ਦਿੰਦੇ ਸੀ, ਪਰ ਉਹਨਾਂ ਦੀ ਪਾਰਟੀ ਨੇ ਕਿਹਾ, ਉਹਨਾਂ ਦੇ ਕੈਂਡੀਡੇਟ ਉਹਨਾਂ ਨੇ ਸਭ ਤੋਂ ਪਹਿਲਾਂ ਖੜਾ ਕੀਤਾ। ਉਹਨਾਂ ਦੇ ਲੀਡਰ ਹੀ ਬੋਲ ਰਹੇ ਸੀ, ਸਭ ਤੋਂ ਪਹਿਲਾਂ ਹੱਥ ਖੜੇ ਕਰਾ ਰਹੇ ਸੀ।
ਹਾਂ, ਤਾਂ ਬਿਲਕੁਲ ਮੇਰੇ ਨਾਲ ਅਕਾਲੀ ਆਗੂ ਨਾਲ ਵੀ ਗੱਲ ਕਰਨ ਦੀ ਮੈਂ ਕੋਸ਼ਿਸ਼ ਕਰੂੰਗਾ ਕਿ ਅਕਸਰ ਕੀ ਪੂਰਾ ਮਾਮਲਾ ਹੈ। ਅਕਾਲੀ ਆਗੂ ਨੇ ਮੇਰੇ ਨਾਲ, ਉਹਨਾਂ ਨਾਲ ਗੱਲ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂ। ਸਰ, ਇਹ ਤਾਂ ਰਾਮ ਸਿੰਘ ਆਰਿਆਲਾ ਨੂੰ ਸ਼ਰਧਾਂਜਲੀ ਦੇਣ ਦੀ ਕਿਤੇ ਨਾ ਕਿਤੇ ਗੱਲ ਹੋ ਰਹੀ ਸੀ, ਪਰ ਇਹ ਤਾਂ ਜਿਹੜਾ ਮਾਮਲਾ ਹੈ ਹੋਰ ਪਾਸੇ ਚਲਾ ਗਿਆ।
ਬਿਲਕੁਲ, ਕਿੱਥੇ ਤਾਂ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਗਈਆਂ ਸੀਗੀਆਂ ਵੀ ਅਸੀਂ ਸਰਬਸੰਮਤੀ ਨਾਲ ਪ੍ਰਧਾਨ ਰਾਮ ਸਿੰਘ ਜੀ ਦੇ ਪਰਿਵਾਰ ਦੀ ਸਪੋਰਟ ਕਰਾਂਗੇ ਤੇ ਜਿਹੜਾ ਹੈਗਾ ਵੀ ਉਹਨਾਂ ਦੇ ਵਾਸਤੇ ਅਸੀਂ ਸਾਰੇ ਖੜੇ ਆ। ਕੈਂਡੀਡੇਟ ਵੀ ਨਹੀਂ ਦੇ ਰਹੇ ਸੀ, ਕੱਲਾ ਆਮ ਆਦਮੀ ਪਾਰਟੀ ਨੇ ਕੈਂਡੀਡੇਟ ਦੇ ਕੇ ਜਿਹੜੀ ਸਰਬਸੰਮਤੀ ਨੂੰ ਤੋੜਿਆ। ਤੇ ਫਿਰ ਚਲੋ ਸਰਬਸੰਮਤੀ ਨੂੰ ਤਾਂ ਤੋੜਤਾ ਸੀ, ਕੋਈ ਗੱਲ ਨਹੀਂ, ਤੇ ਇਲੈਕਸ਼ਨ ਲੜਦੇ ਧੋਖੇ ਨਾਲ ਅਫਸਰਾਂ ਦੇ ਮੋਢਿਆਂ ਤੇ ਗੋਲੀ ਕਿਉਂ ਚਲਾਈ? ਅਫਸਰਾਂ ਨੂੰ ਵਰਤ ਕੇ ਦੇਖੋ, ਆਪ ਹੀ ਐਸਡੀਐਮ ਸਾਹਿਬ ਨੇ ਸੌ ਰੁਪਏ ਦੀ ਪਰਚੀ ਕੱਟੀ ਤੇ ਆਪ ਹੀ ਕਹਿਤਾ ਵੀ ਦੋ ਸੌ ਦੀ ਕੱਟਣੀ ਸੀ, ਡੇਢ ਸੌ ਦੀ ਕੱਟਣੀ ਸੀ। ਤੁਸੀਂ ਜਿੰਨੇ ਵੀ ਪਰਚੀ ਕੱਟਣੀ ਸੀ, ਭਾਵੇਂ ਪੰਜ ਹਜ਼ਾਰ ਦੀ ਕੱਟ ਲੈਂਦੇ, ਇਲੈਕਸ਼ਨ ਤਾਂ ਲੜਨ ਦੇਣਾ ਸੀ ਕੈਂਡੀਡੇਟਸ ਨੂੰ। ਅੱਜ ਜਿਹੜਾ ਆਮ ਆਦਮੀ ਪਾਰਟੀ ਨੇ ਕੈਂਡੀਡੇਟਸ ਦਾ ਹੱਕ ਹੈ ਜਿਹੜਾ ਉਹ ਖੋਇਆ ਹੈ, ਉਹਨੂੰ ਵੇਚਿਆ ਹੈ। ਵੋਟਰਾਂ ਦਾ ਜਿਹੜਾ ਅਧਿਕਾਰ ਸੀ ਵੋਟ ਪਾਉਣ ਦਾ, ਉਹਨੂੰ ਵੀ ਖੋਇਆ, ਵੇਚਿਆ ਹੈ। ਅੱਜ ਐਸਡੀਐਮ ਸਾਹਿਬ ਨੇ ਸਰਕਾਰ ਦੀ ਕਠਪੁਤਲੀ ਬਣ ਕੇ ਇਹ ਧੱਕਾ ਕੀਤਾ ਹੈ। ਇਹ ਧੱਕਾ ਮਲੋਟ ਸ਼ਹਿਰ ਨਾਲ, ਮਲੋਟ ਦੀਆਂ ਸਾਰੀਆਂ ਪਾਰਟੀਆਂ ਨਾਲ ਜਿਹੜੀਆਂ ਇਲੈਕਸ਼ਨ ਲੜ ਰਹੀਆਂ ਸੀ, ਤੇ ਖਾਸ ਤੌਰ ਤੇ ਪ੍ਰਧਾਨ ਰਾਮ ਸਿੰਘ ਜੀ ਦੇ ਪਰਿਵਾਰ ਨਾਲ ਇਹ ਧੱਕਾ ਕੀਤਾ ਇਹਨਾਂ ਨੇ।
ਬਿਲਕੁਲ, ਤੁਸੀਂ ਕਿ ਐਸਡੀਐਮ ਸਾਹਮਣੇ ਤੱਕ, ਇਹ ਐਸਡੀਐਮ ਦੇ ਜਿਹੜਾ ਅੱਜ ਦਾ ਪ੍ਰਦਰ- ਪ੍ਰਦਰਸ਼ਨ ਸੀ, ਐਸਡੀਐਮ ਦੇ ਖਿਲਾਫ ਹੈ ਜਾਂ ਸਰਕਾਰ ਦੇ ਖਿਲਾਫ ਹੈ?
ਇਹ ਜਿਹੜਾ ਸਾਡਾ ਪ੍ਰਦਰਸ਼ਨ ਹੈ, ਪੰਜਾਬ ਸਰਕਾਰ ਦੇ ਖਿਲਾਫ ਹੈ, ਮੈਡਮ ਬਲਜੀਤ ਕੌਰ ਦੇ ਖਿਲਾਫ ਹੈ, ਭਗਵੰਤ ਮਾਨ ਦੇ ਖਿਲਾਫ ਹੈ ਤੇ ਐਸਡੀਐਮ ਮਲੋਟ ਜਿਹੜਾ ਹੱਥ ਟੋਕਾ ਬਣਿਆ ਹੈ ਸਰਕਾਰ ਦਾ, ਉਹਦੇ ਖਿਲਾਫ ਹੈ।
ਤਾਂ ਗਾਂਹ ਵਾਲਾ ਸਟੈਪ ਅਕਾਲੀ ਦਲ ਕੀ ਲੈਣ ਵਾਲਾ ਹੈ? ਕਿ ਹੁਣ ਹਾਈ ਕੋਰਟ ਦੇ ਵਿੱਚ ਜਿਵੇਂ ਪਹਿਲਾਂ ਪਟੀਸ਼ਨਾਂ ਸਰਪੰਚੀ ਦੇ ਟਾਈਮ ਤੇ ਪਾਈਆਂ ਗਈਆਂ ਸੀ, ਤਾਂ ਤੁਸੀਂ ਤਾਂ ਅਕਾਲੀ ਦਲ ਨੇ ਤਾਂ ਆਪਦੇ ਦਫ਼ਤਰਾਂ ਦੇ ਵਿੱਚ ਵਕੀਲ ਬਹਾਲੇ ਸੀ, ਪਰ ਹੁਣ ਉਦਾਂ ਦੀ ਸਿਲਸਿਲਾ ਜਿਹੜਾ ਦੁਬਾਰਾ ਸ਼ੁਰੂ ਹੋਣ ਵਾਲਾ ਹੈ।
ਬਿਲਕੁਲ, ਅਸੀਂ ਹਰ ਹੀਲਾ ਵਰਤਾਂਗੇ ਜੋ ਲੀਗਲੀ ਪੋਸੀਬਲ ਹੈ। ਅਸੀਂ ਆਪਦੇ ਪਰਿਵਾਰ ਨਾਲ ਖੜੇ ਹਾਂ, ਪ੍ਰਧਾਨ ਰਾਮ ਸਿੰਘ ਜੀ ਦੇ ਪਰਿਵਾਰ ਨਾਲ। ਸਾਡਾ ਕੈਂਡੀਡੇਟ ਸੀ ਗੋਲਡੀ ਭੁੱਲਰ।
ਬਾਈ ਬਾਈ ਲੰਚ ਬੋਲੋ।
ਅੱਜ ਦਾ ਜਿਹੜਾ ਸਾਡਾ ਧਰਨਾ ਹੈ, ਇਹ ਡੈਮੋਕ੍ਰੇਸੀ ਦਾ ਜਿਹੜਾ ਘਾਣ ਕੀਤਾ ਗਿਆ ਹੈ ਇਹ ਆਪ ਸਰਕਾਰ ਵੱਲੋਂ, ਉਹਦੇ ਖਿਲਾਫ ਧਰਨਾ ਹੈ। ਜਿਹੜੀ ਸਰਕਾਰ ਇਹ ਕਹਿੰਦੀ ਸੀ ਕਿ ਅਸੀਂ ਇਹ ਜਿਹੜੀ ਸਰਕਾਰ ਹੈ ਇਹ ਸੱਥਾਂ 'ਚ ਚਲਾਵਾਂਗੇ, ਪਿੰਡਾਂ 'ਚ ਚਲਾਵਾਂਗੇ, ਉਹ ਸਰਕਾਰ ਨੇ ਸਾਡੇ ਜਿਹੜਾ ਡੈਮੋਕ੍ਰੇਸੀ ਦਾ ਐਡਾ ਵੱਡਾ ਘਾਣ ਕਰਤਾ ਕਿ ਇੱਕ ਸਿਰਫ ਇੱਕ ਮਿਊਨਿਸਪੈਲਿਟੀ ਦੀ ਚੋਣ ਸੀ ਜਿਹਨੂੰ ਇਹਨਾਂ ਨੇ ਇਸ ਤਰੀਕੇ ਨਾਲ ਰੋਲਿਆ ਹੈ। ਇੱਕ ਕਠਪੁਤਲੀ, ਇੱਕ ਸਾਡੇ ਐਸਡੀਐਮ ਨੇ ਕਠਪੁਤਲੀ ਬਣ ਕੇ ਸਰਕਾਰ ਦੀ ਉਹਨੂੰ ਇੰਨੀ ਬੁਰੀ ਤਰ੍ਹਾਂ ਖਰਾਬ ਕੀਤਾ ਸਾਰੇ ਦੇ ਸਾਰੇ। ਕਦੇ ਇਹ ਇਹ ਨਹੀਂ ਹੋਇਆ ਵੀ ਇਸ ਕਿਸਮ ਦਾ ਹੋਵੇ ਵੀ ਸਰਕਾਰ ਨੇ ਫੀਸ ਕੱਟਣੀ ਹੈ ਤੇ ਗਲਤੀ ਵੀ ਸਰਕਾਰ ਦੀ, ਫੀਸ ਵੀ ਸਰਕਾਰ ਨੇ ਕੱਟੀ, ਐਸਡੀਐਮ ਦੇ ਦਸਤਖਤਾਂ ਨਾਲ ਫੀਸ ਕੱਟੀ।